ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਮੈਂ ਇਹ ਵੀਡੀਓ ਇੱਕ ਵਿਸ਼ੇਸ਼ ਜਾਣਕਾਰੀ ਦੇਣ ਦੇ ਲਈ ਬਣਾ ਰਿਹਾ ਹਾਂ। ਤੁਹਾਨੂੰ ਪਤਾ ਹੋਵੇਗਾ ਕਿ ਪਿਛਲੇ ਦਿਨਾਂ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਸੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਲੋਕ ਫੇਕ ਆਈਡੀਆਂ ਬਣਾ ਕੇ ਜਾਂ ਆਪਣੀਆਂ ਹੋਰ ਤਰੀਕੇ ਦੇ ਨਾਲ ਐਸਸੀ ਸਮਾਜ ਨੂੰ ਔਰ ਐਸਸੀ ਸਮਾਜ ਦੇ ਵਿੱਚ ਵੀ ਖਾਸ ਤੌਰ ਤੇ ਮਜ਼੍ਹਬੀ ਸਿੱਖ, ਵਾਲਮੀਕਨ ਜਾਂ ਰਵਿਦਾਸੀਆ ਸਮਾਜ ਨੂੰ ਬਹੁਤ ਗੰਦੀਆਂ ਗਾਲਾਂ ਕੱਢਦੇ ਸੀ ਜਾਂ ਬਹੁਤ ਘਟੀਆ ਕਿਸਮ ਦੀਆਂ ਪੋਸਟਾਂ ਪਾ ਪਾ ਕੇ ਜਲੀਲ ਕਰਦੇ ਸੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਵਾਉਣ ਦੇ ਲਈ ਅਸੀਂ ਕੋਸ਼ਿਸ਼ ਕੀਤੀ ਸੀ। ਪਹਿਲਾਂ 28 ਜਿਹੜੀਆਂ ਪ੍ਰੋਫਾਈਲ ਸੀਗੀਆਂ ਜਾਂ ਪੇਜ ਸੀਗੇ, ਉਹਨਾਂ ਦੇ ਵਿਰੁੱਧ ਪੂਰੇ ਸਬੂਤਾਂ ਸਮੇਤ ਪੁਲਿਸ ਨੂੰ ਲਿਖਤੀ ਤੌਰ ਤੇ ਦਰਖਾਸਤਾਂ ਦਿੱਤੀਆਂ ਗਈਆਂ। ਉਸ ਤੋਂ ਬਾਅਦ 4 ਫੇਰ, ਫਿਰ 14, ਇਸ ਤਰੀਕੇ ਨਾਲ ਕਾਫੀ ਮਾਤਰਾ ਦੇ ਵਿੱਚ ਅਸੀਂ ਪੂਰੇ ਸਬੂਤਾਂ ਸਮੇਤ ਉਹਨਾਂ ਨੂੰ ਦਰਖਾਸਤਾਂ ਦਿੱਤੀਆਂ। ਪੰਜਾਬ ਪੁਲਿਸ ਦੇ ਪਹਿਲਾਂ ਤਾਂ ਸ਼ੁਰੂਆਤ ਦੇ ਵਿੱਚ ਉਹਨਾਂ ਦਾ ਕੋਈ ਬਹੁਤਾ ਨਹੀਂ ਸੀਗਾ ਬਿਹੇਵ ਇਸ ਦੇ ਪ੍ਰਤੀ ਠੀਕ, ਤਾਂ ਉਹ ਚਾਹੁੰਦੇ ਸੀ ਵੀ ਬਸ ਇਸ ਤਰ੍ਹਾਂ ਦਰਖਾਸਤ ਦਿੱਤੀ ਤੇ ਆਪਦਾ ਚੁੱਪ ਕਰਕੇ ਇਹ ਬੈਠ ਜਾਣਗੇ। ਪਰ ਮੈਂ ਲਗਾਤਾਰ ਆਪਣੇ ਸਾਥੀਆਂ ਸਮੇਤ ਉਹਨਾਂ ਨੂੰ ਇਸ 'ਤੇ ਕਹਿੰਦਾ ਰਿਹਾ ਵੀ ਕਾਰਵਾਈ ਕਰੋ, ਫਿਰ RTIs ਪਾਈਆਂ। ਅੰਤ ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਅਤੇ ਸਾਨੂੰ ਜਿਹੜਾ ਪ੍ਰੂਫ ਵੀ ਦਿਖਾਉਣੇ ਸ਼ੁਰੂ ਕੀਤੇ ਕਿ ਅਸੀਂ ਕਾਰਵਾਈਆਂ ਕਰ ਰਹੇ ਹਾਂ। ਅਸੀਂ ਮੋਹਾਲੀ ਤੱਕ ਗਏ, ਕਿਉਂਕਿ ਮੋਹਾਲੀ ਇਹ ਕਹਿੰਦੇ ਸੀਗੇ ਵੀ ਸਾਡੇ ਕੋਲ ਹਾਈ ਟੈਕਨੋਲੋਜੀ ਹੈਗੀ ਆ ਅਤੇ ਅਸੀਂ ਸਰਚ ਕਰ ਲਾਂਗੇ। ਉਹਨਾਂ ਦੇ ਵਿੱਚੋਂ ਲਗਭਗ ਜਿੰਨੇ ਕੁ ਅਸੀਂ ਆਈਡੀਆਂ ਦਿੱਤੀਆਂ ਸੀਗੀਆਂ, ਉਹ ਸਾਰੇ ਦੀਆਂ ਸਾਰੀਆਂ ਵਿਦੇਸ਼ਾਂ ਦੇ ਵਿੱਚੋਂ ਆਪਰੇਟ ਹੋ ਰਹੀਆਂ ਔਰ ਵਿਦੇਸ਼ਾਂ ਦੇ ਵਿੱਚੋਂ ਵੀ ਦੋ ਕੰਟਰੀਆਂ ਦੇ ਵਿੱਚੋਂ ਸਭ ਤੋਂ ਵੱਧ USA ਤੇ ਕੈਨੇਡਾ।
ਕੁਛ ਕੁ ਜਿਹੜੀਆਂ ਸੀਗੀਆਂ ਉਹ ਆਸਟ੍ਰੇਲੀਆ ਤੋਂ, ਚਾਰ ਕੁ ਜਿਹੜੀਆਂ ਆਈਡੀਆਂ ਹੈਗੀਆਂ ਉਹ ਮਤਲਬ ਕਿ ਦੁਬਈ ਤੋਂ ਤੇ ਕੁਵੈਤ ਤੋਂ, ਇਸ ਤਰੀਕੇ ਨਾਲ ਇਹ ਸੀਗੀਆਂ ਜਿਹੜੀਆਂ ਲਗਭਗ ਉਹ ਸਾਰੀ ਦੀਆਂ ਸਾਰੀਆਂ ਵਿਦੇਸ਼ਾਂ ਤੋਂ ਆਈਡੀਆਂ ਚੱਲਦੀਆਂ। ਤੇ ਪੁਲਿਸ ਨੇ ਕਿਹਾ ਵੀ ਆਹ ਦੇਖੋ ਜੀ, ਅਸੀਂ ਕਿੰਨੇ ਉਹਨਾਂ ਨੂੰ ਰਿਕੁਐਸਟਾਂ ਕਰ ਚੁੱਕੇ ਹਾਂ ਫੇਸਬੁੱਕ ਨੂੰ ਵੀ ਇਹਨਾਂ ਨੂੰ ਦੂਸਰਾ ਬੰਦ ਕਰੋ, ਪਰ ਫੇਸਬੁੱਕ ਬੰਦ ਨਹੀਂ ਕਰਦੇ ਵੀ ਸਾਡੇ ਤਾਂ ਹੱਥ ਖੜ੍ਹੇ ਆ। ਤੇ ਇਹ ਜਿਹੀ ਸਾਡੇ ਕੋਲ ਕੋਈ ਪਾਲਿਸੀ ਹੈ ਨਹੀਂ ਗੀ ਵੀ ਜਿਹੜਾ ਅਸੀਂ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚੋਂ ਲੈ ਆਈਏ। ਇਹਦੇ ਨਾਲ ਅਸੀਂ ਵੀ ਐਗਰੀ ਸੀ। ਸੋ ਕੁੱਲ ਮਿਲਾ ਕੇ ਪਰਸੋਂ 1 ਤਰੀਕ ਵਾਲੇ ਦਿਨ ਉਹ ਲਗਭਗ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਆਈਡੀਆਂ ਦੀ ਤਿੰਨ ਦਰਖਾਸਤਾਂ ਸੀਗੀਆਂ, ਉਹ ਪੁਲਿਸ ਨੇ ਦਫ਼ਤਰ ਦਾਖਲ ਕਰਤੀਆਂ ਹੈਗੀਆਂ। ਹੁਣ ਇਹ ਮੈਂ ਗੱਲ ਤੁਹਾਨੂੰ ਤਾਂ ਦੱਸੀ ਆ, ਅਸੀਂ ਪੂਰਾ ਜ਼ੋਰ ਲਾ ਕੇ ਦੇਖ ਲਿਆ, ਪੂਰਾ ਜ਼ੋਰ, ਕੁਝ ਵੀ ਸਾਡੇ ਪੱਲੇ ਨਹੀਂ ਪਿਆ। ਮੋਹਾਲੀ ਤੱਕ ਜਾ ਕੇ ਦੇਖ ਲਿਆ, ਪੁਲਿਸ ਨੇ ਵੀ ਕੋਸ਼ਿਸ਼ ਕੀਤੀ, ਇਹ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਉਹਨਾਂ ਨੇ ਪੂਰਾ ਜ਼ੋਰ ਲਾਇਆ, ਕੋਸ਼ਿਸ਼ ਉਹਨਾਂ ਨੇ ਵੀ ਕੀਤੀ, ਜਿੰਨੀ ਕੁ ਉਹ ਕਰਨਾ ਚਾਹੁੰਦੇ ਸੀ ਉਨੀ ਕੁ ਕੀਤੀ, ਤੇ ਸਾਡਾ ਪ੍ਰੈਸ਼ਰ ਤਾਂ ਕੋਈ ਹੈ ਨਹੀਂ ਸੀਗਾ। ਸੋ ਸਾਥੀਓ, ਹੁਣ ਆਪਾਂ ਕੀ ਕਰਨਾ, ਮੈਂ ਤੁਹਾਨੂੰ ਇੱਕ ਸੌਖਾ ਇਹਦਾ ਦੱਸਦਾ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਥੀ, ਜਿਹੜੇ ਵੀ ਲੋਕ ਉਹ ਪੋਸਟਾਂ ਪਾਉਂਦੇ ਆ, ਨੰਬਰ 1 ਤਾਂ ਉਹਨਾਂ ਤੇ ਕਮੈਂਟ ਨਾ ਕਰੋ, ਕਿਉਂਕਿ ਉਹਨਾਂ ਤੇ ਤੁਸੀਂ ਜਿਹੜਾ ਵੀ ਕਮੈਂਟ ਕਰਦੇ ਹੋ ਉਹ ਉਹਨਾਂ ਦਾ ਪੈਸਾ ਹੈ, ਚਾਹੇ ਚੰਗਾ ਕਰਦੇ ਹੋ ਚਾਹੇ ਮੰਦਾ ਕਰਦੇ ਹੋ, ਉਹ ਉਹਨਾਂ ਦਾ ਪੈਸਾ ਹੈ। ਉਸੇ ਕਰਕੇ ਉਹ ਵਾਰ-ਵਾਰ ਉਹ ਪੋਸਟਾਂ ਪਾਉਂਦੇ ਆ। ਕਮੈਂਟ ਬਿਲਕੁਲ ਨਾ ਕਰੋ, ਭਾਵੇਂ ਦੇਖ ਲਓ ਉਹਨਾਂ ਦੀ ਕਮਾਈ ਸਿਰਫ ਤੇ ਸਿਰਫ ਕਮੈਂਟ ਆ। ਦੂਸਰਾ ਕੀ ਕਰੋ, ਉਸ ਪੇਜ ਦੀ ਸਾਰੇ ਸਾਥੀ ਰਿਪੋਰਟ ਜ਼ਰੂਰ ਕਰੋ। ਰਿਪੋਰਟ ਦੇ ਆਪਸ਼ਨ ਹੁੰਦਾ ਹੈ, ਉਹ ਜਿਹੜੀ ਵੀ ਪੋਸਟ ਆ, ਜਿਹੜਾ ਪੇਜ ਆ ਜਾਂ ਪ੍ਰੋਫਾਈਲ ਆ, ਉੱਤੇ ਰਿਪੋਰਟ ਦਾ ਆਪਸ਼ਨ ਹੁੰਦਾ, ਰਿਪੋਰਟ ਕਰੋ, ਉਹ ਆਪਣੇ ਆਪ ਹੀ ਪੇਜ ਜਿਹੜੇ ਆ ਬੰਦ ਹੋ ਜਾਣਗੇ। ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਉਹਨਾਂ ਦੀ ਆਮਦਨ ਵੱਧਦੀ ਹੈ, ਆਮਦਨ ਦੇ ਲੋਕ ਭੁੱਖੇ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈਗਾ। ਆਮਦਨ ਵਧਣ ਦੇ ਕਾਰਨ ਫਿਰ ਉਹ ਵਾਰ-ਵਾਰ ਉਹੀ ਪੋਸਟਾਂ ਪਾਉਂਦੇ ਆ ਤੇ ਸਾਡੇ ਲੋਕ ਉਹਨਾਂ ਨੂੰ ਸ਼ੇਅਰ ਕਰੀ ਜਾਂਦੇ ਆ।
ਇਹਦਾ ਸਭ ਤੋਂ ਸੌਖਾ ਤਰੀਕਾ ਇਹੀ ਆ ਕਿ ਕਮੈਂਟ ਬਿਲਕੁਲ ਨਾ ਕਰੋ, ਸ਼ੇਅਰ ਬਿਲਕੁਲ ਨਾ ਕਰੋ ਤੇ ਉਸ ਜਿਹੜਾ ਪੇਜ ਆ ਜਾਂ ਪ੍ਰੋਫਾਈਲ ਆ, ਉਹਦੀ ਰਿਪੋਰਟ ਕਰ ਦਿਓ। ਉੱਪਰ ਹੀ ਆਪਸ਼ਨ ਹੁੰਦਾ ਹੈ, ਰਿਪੋਰਟ ਕਰ ਦੋਗੇ ਤੇ ਆਈਡੀ ਉਹ ਬਿਲਕੁਲ ਬੰਦ ਹੋ ਜੂਗੀ, ਆਮਦਨ ਉਹਨਾਂ ਦੀ ਬੰਦ ਹੋ ਜੂਗੀ, ਉਹਨਾਂ ਨੇ ਪਾਉਣੋਂ ਹੀ ਹਟ ਜਾਣੀ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਪੁਲਿਸ ਨੇ ਹੱਥ ਖੜ੍ਹੇ ਕਰਤੇ, ਉਹ ਕਹਿੰਦੇ ਸਾਡੇ ਕੋਲ ਟੈਕਨੋਲੋਜੀ ਹੈ ਨਹੀਂ ਗੀ ਕੋਈ, ਅਸੀਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ, ਤੇ ਉਹ ਸਾਡੀ ਰਿਕੁਐਸਟ ਨੂੰ ਮੰਨਣ ਨਾ ਮੰਨਣ, ਇਹ ਉਹਨਾਂ ਤੇ ਡਿਪੈਂਡ ਕਰਦਾ। ਤੇ ਫਿਰ ਹੋਰ ਆਪਣੇ ਕੋਲੇ ਵੀ ਕੋਈ ਹੁਣ ਸਾਧਨ ਹੈ ਨਹੀਂ, ਕਿਉਂਕਿ ਆਪਾਂ ਜਿੰਨੀ ਕੋਸ਼ਿਸ਼ ਕਰ ਸਕਦੇ ਸੀਗੇ ਉਸ ਤੋਂ ਉੱਪਰ ਜਾ ਕੇ ਕੋਸ਼ਿਸ਼ ਕੀਤੀ ਹੈ। ਇਹ ਮੈਂ ਤੁਹਾਡੇ ਨਾਲ ਆਪਣੀ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਸੀਗਾ। ਉਮੀਦ ਆ ਸਾਰੇ ਸਾਥੀ ਇਹ ਮੇਰੀ ਗੱਲ ਦੇ ਨਾਲ ਸਹਿਮਤ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।